ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. ਅਮਰੀਕਾ ਨੇ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਇੱਕ ਸੌ ਸੋਲਾਂ ਹੋਰ ਭਾਰਤੀਆਂ ਨੂੰ ਜ਼ਬਰਦਸਤੀ ਦੇਸ਼ ਨਿਕਾਲਾ ਦੇ ਦਿੱਤਾ ਹੈ। ਇਸ ਵਾਰ ਔਰਤਾਂ ਅਤੇ ਬੱਚਿਆਂ ਨੂੰ ਛੱਡ ਕੇ ਸਾਰੇ ਮਰਦਾਂ ਨੂੰ ਹੱਥਕੜੀਆਂ ਲਗਾਈਆਂ ਗਈਆਂ ਅਤੇ ਬੀਤੀ ਰਾਤ ਸ਼ਨੀਵਾਰ ਸਾਢੇ ਗਿਆਰਾਂ ਵਜੇ ਅਮਰੀਕੀ ਹਵਾਈ ਸੈਨਾ ਦੇ ਜਹਾਜ਼ ਅੰਮ੍ਰਿਤਸਰ ਹਵਾਈ ਅੱਡੇ ਉੱਤੇ ਉਤਾਰਿਆ ਗਿਆ। ਵਾਪਸ ਭੇਜੇ ਗਏ ਲੋਕਾਂ ਦੇ ਵਿੱਚ ਪੰਜਾਬ ਦੇ ਪੈਂਹਠ, ਹਰਿਆਣਾ ਦੇ ਤੇਤੀ, ਗੁਜਰਾਤ ਦੇ ਅੱਠ, ਉੱਤਰ ਪ੍ਰਦੇਸ਼, ਗੋਆ, ਮਹਾਰਾਸ਼ਟਰ ਅਤੇ ਰਾਜਸਥਾਨ ਦੇ ਦੋ ਦੋ, ਇਸ ਤੋਂ ਇਲਾਵਾ ਹਿਮਾਚਲ ਪ੍ਰਦੇਸ਼ ਅਤੇ ਜੰਮੂ ਕਸ਼ਮੀਰ ਦਾ ਇੱਕ ਇੱਕ ਵਿਅਕਤੀ ਸ਼ਾਮਲ ਸੀ। ਇਹਨਾਂ ਦੇ ਵਿੱਚੋਂ ਜ਼ਿਆਦਾਤਰ ਦੀ ਉਮਰ ਅਠਾਰਾਂ ਤੋਂ ਤੀਹ ਸਾਲ ਦੀ ਦੱਸੀ ਜਾ ਰਹੀ ਹੈ। ਇਸ ਦੌਰਾਨ ਪੰਜਾਬ ਦੇ ਐਨ ਆਰ I ਮੰਤਰੀ ਕੁਲਦੀਪ ਧਾਲੀਵਾਲ ਸਵੇਰੇ ਇੱਕ ਵਜੇ ਅੰਮ੍ਰਿਤਸਰ ਹਵਾਈ ਅੱਡੇ ਤੇ ਪਹੁੰਚੇ ਅਤੇ ਕਿਹਾ ਕਿ ਉਹਨਾਂ ਨੂੰ ਬਹੁਤ ਦੁੱਖ ਹੋਇਆ ਕਿ ਹਰਿਆਣਾ ਸਰਕਾਰ ਨੇ ਅਮਰੀਕਾ ਤੋਂ Deport ਕੀਤੇ ਗਏ ਆਪਣੇ ਲੋਕਾਂ ਦੇ ਲਈ ਕੈਦੀਆਂ ਦੇ ਨਾਲ ਭਰੀ ਬੱਸ ਭੇਜੀ ਹੈ।
ਦੋਸਤੋ, ਮੈਂ ਤੁਹਾਡਾ ਆਪਣਾ Kuldeep Singh Dhaliwal, N R I minister Punjab. ਇਸ ਵੇਲੇ ਮੈਂ ਅੰਮ੍ਰਿਤਸਰ ਇੰਟਰਨੈਸ਼ਨਲ ਏਅਰਪੋਰਟ ਦੇ ਬਾਹਰ ਖੜਾ। ਅਸੀਂ ਜਿਹੜੇ Deport ਹੋ ਕੇ ਆਏ ਸਾਡੇ ਅਮਰੀਕਾ ਦੇ ਉੱਤੋਂ ਭੈਣ ਭਰਾ ਭਾਰਤੀ, ਉਹਨਾਂ ਨੂੰ ਲੈਣ ਆਏ ਹਾਂ, ਉਹਨਾਂ ਨੂੰ ਮਿਲਣ ਆਏ, ਉਹਨਾਂ ਦੇ ਅੰਦਰ ਇਮੀਗ੍ਰੇਸ਼ਨ ਹੋਣ ਡਈ ਆ। ਪਰ ਮੈਂ ਬਾਹਰ ਦੇਖਦਾ ਸੀਗਾ ਸਾਰਾ ਪ੍ਰਬੰਧ ਜਿਹੜਾ ਆਪਣੇ ਵੱਲੋਂ ਕੀਤਾ ਪ੍ਰਬੰਧ ਪੰਜਾਬ ਸਰਕਾਰ ਵੱਲੋਂ, ਸਾਡੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ, ਕਿ ਕਿੱਦਾਂ ਉਹਨਾਂ ਨੂੰ ਆਪੋ ਆਪਣੇ ਘਰੀਂ ਭੇਜਣਾ, ਉਹ ਵੀ ਦੇਖਿਆ। ਤੇ ਅੱਜ ਦੇ ਜਿਹੜਾ ਜਹਾਜ਼ 'ਚ Deport ਹੋਏ ਉਹਨਾਂ 'ਚ ਕੋਈ ਹਰਿਆਣੇ ਦੇ ਸਾਡੇ ਭਰਾ ਵੀ ਜਿਹੜੇ ਆ ਉਹ ਵਾਪਸ ਆਏ ਆ। ਔਰ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ ਅੱਜ ਫਿਰ ਦੁਬਾਰਾ ਹਰਿਆਣੇ ਨੇ ਉਹੀ ਬੱਸਾਂ ਭੇਜੀਆਂ ਜਿਹੜੀਆਂ ਕੈਦੀਆਂ ਲਈ ਭੇਜੀਆਂ ਜਾਂਦੀਆਂ, ਜਿਨ੍ਹਾਂ ਦੇ ਵਿੱਚ ਕੈਦੀ ਢੋਏ ਜਾਂਦੇ ਆ। ਮੈਂ ਉਹ ਦੇਖਦਾ ਸਾਰੇ, ਮੈਂ ਕਿਹਾ ਕੀ ਕੀ ਇਹਨਾਂ ਨੇ ਪ੍ਰਬੰਧ ਕੀਤਾ। ਪਿਛਲੀ ਵਾਰ ਇੰਨਾ ਰੌਲਾ ਵੀ ਪਿਆ, ਇੰਨਾ ਸਾਰੇ ਦੇਸ਼ ਦੇ ਵਿੱਚ ਪਤਾ ਲੱਗਾ। ਹਰਿਆਣੇ ਦੀ ਇਸ ਗੱਲੋਂ ਨਿਖੇਧੀ ਵੀ ਹੋਈ, ਨਿੰਦਾ ਵੀ ਹੋਈ ਕਿ ਉਹਨੇ ਆਪਣੇ ਹਰਿਆਣਵੀ ਭਰਾਵਾਂ ਨੂੰ ਲਿਆਉਣ ਵਾਸਤੇ ਜਿਹੜੀਆਂ ਉਹ ਬੱਸਾਂ ਯੂਜ਼ ਕੀਤੀਆਂ ਜਿਹੜੀਆਂ ਹਰਿਆਣੇ ਦੀ ਪੁਲਿਸ ਜਿਹੜੀ ਹੈ ਉਹ ਮਤਲਬ ਕੈਦੀਆਂ ਵਾਸਤੇ ਬੰਦ ਬਾਰੀਆਂ ਲੱਗੀਆਂ, ਜਿਨ੍ਹਾਂ ਦੇ ਜਾਲੀਆਂ ਲੱਗੀਆਂ ਬਹੁਤ ਸਖਤ ਜਿਹੜੀਆਂ ਉਹ ਬੱਸਾਂ ਜਿਹੜੀਆਂ ਭੇਜੀਆਂ। ਮੈਨੂੰ ਦੁੱਖ ਹੋਇਆ ਯਾਰ ਕਿ ਹਰਿਆਣੇ ਦੇ ਵਿੱਚ ਜਿਹੜੇ ਅਨਿਲ ਵਿਜ ਜੀ ਬੀਜੇਪੀ ਦੇ ਬੜੇ ਵੱਡੇ ਲੀਡਰ ਨੇ ਔਰ ਅੱਜ ਕੱਲ੍ਹ ਉਹ ਟਰਾਂਸਪੋਰਟ ਮੰਤਰੀ ਨੇ, ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਯਾਰ ਤੁਸੀਂ ਐਡੇ ਵੱਡੇ ਤੁਹਾਡੇ ਕੋਲ ਟਰਾਂਸਪੋਰਟ ਹੈ, ਤੁਸੀਂ ਕੋਈ ਹੋਰ ਬੱਸ ਭੇਜ ਦਿੰਦੇ, ਹੋਰ ਗੱਡੀਆਂ ਭੇਜ ਦਿੰਦੇ। ਅਸੀਂ ਵੀ ਦੇਖੋ ਪੰਜਾਬ ਵਾਲਿਆਂ ਨੇ ਕਿੰਨੀਆਂ ਵਧੀਆ ਗੱਡੀਆਂ ਜਿਹੜੀਆਂ ਉਹ ਲਾਈਆਂ, ਪਰ ਅੱਜ ਹਰਿਆਣਾ ਹੋਰ ਤਾਂ ਕੁਛ ਉਹਨਾਂ ਕੀਤਾ ਨਹੀਂ, ਨਾ ਉਹਨਾਂ ਦਾ ਮੰਤਰੀ, ਨਾ ਕੋਈ ਐਮ ਐਲ ਏ, ਕੋਈ ਨਹੀਂ ਆਇਆ, ਨਾ ਕੋਈ ਬੀਜੇਪੀ ਦਾ ਲੀਡਰ ਹੀ ਆਇਆ। ਉਲਟੀਆਂ ਉਹ ਬੱਸਾਂ ਭੇਜੀਆਂ ਜਿਨ੍ਹਾਂ ਦੇ ਵਿੱਚ ਕੈਦੀ ਜਿਹੜੇ ਆ ਉਹ ਖੜੇ ਜਾਂਦੇ ਆ, ਜਿਹੜੀਆਂ ਜੇਲ੍ਹਾਂ ਦੇ ਵਿੱਚ ਵਰਤੀਆਂ ਜਾਂਦੀਆਂ। ਪਿਛਲੀ ਗੱਡੀ ਆ ਵੀ ਗੱਡੀ ਹੈ, ਉਹ ਪਿਛਲੀ ਗੱਡੀ ਵੀ ਉਹ ਵੀ ਹਰਿਆਣਾ ਪੁਲਿਸ ਦੀ ਹੈ, ਉਹ ਵੀ ਸੇਮ ਹੈ, ਉਹ ਗੱਡੀ ਵੀ ਉੱਦਾਂ ਹੀ ਹੈ। ਸੋ ਮੈਂ ਇਸ ਗੱਲ ਦੀ ਬਹੁਤ ਨਿੰਦਾ ਕਰਦਾ। ਆਹ ਦੇਖੋ ਤੁਸੀਂ, ਇਹ ਉਹੀ ਗੱਡੀਆਂ ਖੜੀਆਂ ਇਹਨਾਂ ਨੇ ਜਿਹੜੀਆਂ ਜਿਨ੍ਹਾਂ ਦੇ ਵਿੱਚ ਅੱਜ ਫੇਰ ਦੁਬਾਰਾ ਉਹਨਾਂ ਨੂੰ ਲਿਜਾਇਆ ਜਾਣਾ। ਸੋ ਇਹ ਹਰਿਆਣਾ ਪੁਲਿਸ ਦੀ, ਹਰਿਆਣਾ ਸਰਕਾਰ ਦੀ ਮੈਂ ਨਿੰਦਾ ਕਰਦਾ ਔਰ ਮੈਨੂੰ ਬੜਾ ਦੁੱਖ ਹੋਇਆ ਕਿ ਯਾਰ ਸਾਡੇ Deport ਹੋ ਕੇ ਆ ਰਹੇ ਇੰਡੀਅਨ ਵੀਰ ਜਿਹੜੇ ਆ, ਪਹਿਲਾਂ ਬੜੀ ਲੰਮੀ ਫਲਾਈਟ ਦੇ ਵਿੱਚ, ਕਿੰਨੇ ਡਿਪਰੈਸ਼ਨ ਦੇ ਵਿੱਚ ਅਮਰੀਕਨ ਫੌਜ ਦੇ ਨਾਲ ਲਿਆਂਦੇ ਆ। ਸੇਮ ਪ੍ਰੋਸੀਜਰ ਹੋਊਗਾ, ਉਹੀ ਉਹਨਾਂ ਨੂੰ ਬੰਨ੍ਹ ਕੇ ਉਹਨਾਂ ਨੂੰ ਹੱਥ ਕੜੀਆਂ ਲਾ ਕੇ ਲਿਆਂਦਾ ਹੋਊਗਾ, ਤੇ ਜਦੋਂ ਬਾਹਰ ਆਏ ਤੇ ਬਾਅਦ ਉਹਨਾਂ ਦੇ ਸਵਾਗਤ ਲਈ ਫੇਰ ਗਾੜੀ ਇਦਾਂ ਦੀਆਂ ਗੱਡੀਆਂ ਖੜੀਆਂ, ਤੇ ਸਰ ਬੰਦਾ ਕਿੰਨਾ ਨਿਰਾਸ਼ ਹੋਊਗਾ। ਸੋ ਮੈਂ ਹਰਿਆਣਾ ਗੌਰਮੈਂਟ ਦੀ, ਬੀਜੇਪੀ ਦੀ ਗੌਰਮੈਂਟ ਹੈ, ਉਹ ਭਾਰਤੀ ਜਨਤਾ ਪਾਰਟੀ ਦੀ ਗੌਰਮੈਂਟ ਹੈ, ਉਹਨਾਂ ਦੀ ਨਿੰਦਾ ਕਰਦਾ ਕਿ ਉਹਨਾਂ ਨੇ ਅੱਜ ਫੇਰ ਆਪਣੇ ਹਰਿਆਣੇ ਵਾਲੇ ਭਰਾਵਾਂ ਨੂੰ ਖੜਨ ਵਾਸਤੇ ਕੈਦੀਆਂ ਵਾਲੀਆਂ ਬੱਸਾਂ ਜਿਹੜੀਆਂ ਭੇਜੀਆਂ। ਮੇਰੇ ਮਨ ਨੂੰ ਸੱਚੀ ਬਹੁਤ ਦੁੱਖ ਹੋਇਆ ਯਾਰ, ਸਾਡੇ ਭਾਰਤੀ ਆ, ਸਾਡੇ ਭਰਾ ਨੇ, ਵਿਜ ਸਾਹਿਬ ਇਹ ਸਾਡੇ ਨੇ, ਇਹਨਾਂ ਲਈ ਕਿਉਂ ਆਪਾਂ ਇਦਾਂ ਪੇਸ਼ ਆ ਰਹੇ ਹਾਂ? ਇਹਨਾਂ ਨੇ ਕੋਈ ਹਿੰਦੁਸਤਾਨ ਦਾ ਕਾਨੂੰਨ ਨਹੀਂ ਤੋੜਿਆ, ਇਹਨਾਂ ਨੇ ਕੋਈ ਅਪਰਾਧ ਨਹੀਂ ਕੀਤਾ ਵਿਚਾਰਿਆਂ ਨੇ, ਇਹ ਕੋਈ ਅਪਰਾਧੀ ਨਹੀਂ, ਕੋਈ ਟੈਰਰਿਸਟ ਨਹੀਂ, ਆਪਾਂ ਕਿੱਦਾਂ ਦੇ ਵਹੀਕਲ ਇਹਨਾਂ ਲਈ ਯੂਜ਼ ਕਰ ਰਹੇ ਹਾਂ? ਸੋ ਮੇਰੇ ਮਨ ਨੂੰ ਕਾਫੀ ਠੇਸ ਲੱਗੀ, ਰਾਤ ਭਾਵੇਂ ਬਹੁਤ ਗਈ, ਇੱਕ ਵੱਜ ਗਿਆ। ਮੈਂ ਸਾਰਾ ਐਕਚੁਅਲੀ ਚੈੱਕ ਕਰ ਰਿਹਾ ਸੀਗਾ ਕਿ ਪੰਜਾਬ ਸਰਕਾਰ ਨੇ ਕਿੱਦਾਂ ਦੀਆਂ ਗੱਡੀਆਂ ਭੇਜੀਆਂ, ਤੇ ਅੱਜ ਫਿਰ ਮੈਨੂੰ ਹਰਿਆਣੇ ਦੀਆਂ ਗੱਡੀਆਂ ਉੱਦਾਂ ਦੀਆਂ ਜਿਹੜੀਆਂ ਮਿਲੀਆਂ। ਇਹ ਮੈਨੂੰ ਕਾਫੀ ਡਾਢਾ ਦੁੱਖ ਹੋਇਆ। ਸਰਕਾਰਾਂ ਨੂੰ ਆਪਣਾ ਵਤੀਰਾ ਚੇਂਜ ਕਰਨਾ ਚਾਹੀਦਾ। ਬਾਹਰੋਂ ਆ ਰਹੇ ਸਾਡੇ ਭੈਣ ਭਰਾ ਹੈ, ਸਾਡੇ ਭਾਰਤੀ ਨੇ, ਸਾਡੇ ਹਰਿਆਣਵੀ ਨੇ, ਸਾਡੇ ਪੰਜਾਬੀ ਨੇ। ਮੈਂ ਇਹ ਇਸ ਕਰਕੇ ਰਾਤ ਇੱਕ ਵਜੇ ਚੈੱਕ ਕਰਦਾ ਕਰਦਾ ਇਹਨਾਂ ਕੋਲ ਆ ਗਿਆ ਸੀਗਾ। ਤੁਹਾਡਾ ਬਹੁਤ ਬਹੁਤ ਧੰਨਵਾਦ।
ਅਮਰੀਕਾ ਤੋਂ Deport ਕੀਤੇ ਗਏ ਸਤਾਹਠ ਪੰਜਾਬੀਆਂ ਦੇ ਵਿੱਚੋਂ ਹੁਸ਼ਿਆਰਪੁਰ ਹਲਕਾ ਦਸੂਹਾ ਦੇ ਪਿੰਡ ਬੋਂਦਲਾ ਦਾ ਨੌਜਵਾਨ ਮਨਤਾਜ ਅਮਰੀਕਾ ਚੰਗੇ ਭਵਿੱਖ ਦੇ ਲਈ ਗਿਆ ਸੀ, ਪਰ ਅਮਰੀਕਾ ਦੇ ਵਿੱਚ ਟਰੰਪ ਸਰਕਾਰ ਦੇ ਵੱਲੋਂ ਲਏ ਫੈਸਲੇ ਦੇ ਕਾਰਨ ਉਸ ਦੇ ਇਨ੍ਹਾਂ ਸੁਪਨਿਆਂ ਉੱਤੇ ਪਾਣੀ ਫਿਰ ਗਿਆ, ਜਿਸ ਦੇ ਨਾਲ ਹਾਲਾਤ ਸੁਧਰਨ ਦੀ ਬਜਾਏ ਹੋਰ ਬਦਤਰ ਹੋ ਗਏ ਨੇ। ਪਿੰਡ ਬੋਦਲਾ ਦੇ ਨੌਜਵਾਨ ਮਨਤਾਜ ਨੇ ਦੱਸਿਆ ਕਿ ਉਸ ਦਾ ਪਿਤਾ ਨਾ ਹੋਣ ਕਾਰਨ ਹੁਣ ਉਹਨਾਂ ਦੇ ਸਿਰ ਉੱਤੇ ਕਰਜ਼ੇ ਦੀ ਪੰਡ ਚੜ੍ਹ ਗਈ ਹੈ ਅਤੇ ਉਹਨਾਂ ਦੇ ਕੋਲ ਹੁਣ ਆਮਦਨੀ ਦਾ ਵੀ ਕੋਈ ਸਾਧਨ ਨਹੀਂ ਰਿਹਾ, ਜਿਸ ਕਾਰਨ ਪਰਿਵਾਰ 'ਚ ਦੁੱਖ ਦਾ ਮਾਹੌਲ ਹੈ।
ਮੈਂ ਇੱਥੋਂ ਦੁਬਈ ਗਿਆ ਸੀਗਾ, ਦੁਬਈ ਤੋਂ ਅਗਾਂਹ ਮੈਕਸੀਕੋ, ਫਿਰ ਅੱਗੇ ਉਸ ਤੋਂ ਮੈਕਸੀਕੋ ਤੋਂ ਅਗਾਂਹ ਗੱਡੀਆਂ ਗਈਆਂ ਹੈਗੀਆਂ ਡੋਂਕੀ।
ਬਾਈ ਡੋਂਕੀ। ਕਿੰਨੇ ਲੋਕ ਸੀ ਉਹ ਜਦੋਂ ਤੁਸੀਂ ਉੱਥੇ ਫਿਰ ਗਏ ਤੁਹਾਡੇ ਗਰੁੱਪ ਦੇ ਵਿੱਚ?
ਗਰੁੱਪ ਦੇ ਵਿੱਚ ਪੰਦਰਾਂ ਕੁ ਜਣੇ ਸੀਗੇ।
ਪੰਦਰਾਂ ਲੋਕ ਸੀ।
ਇਹ ਕਿਸ ਤਰ੍ਹਾਂ ਇਹ ਗਏ ਸੀ ਇੱਥੋਂ? ਏਜੰਟ ਦੇ ਥਰੂ ਗਏ ਸੀ ਜਾਂ ਕਿਸ ਤਰ੍ਹਾਂ ਇੱਥੋਂ ਜਦੋਂ ਇਹ ਦੁਬਈ ਗਏ?
ਉੱਥੋਂ ਬਾਹਰੋਂ ਹੀ ਕਰਿਆ ਸੀ ਦੁਬਈ।
ਬਾਹਰੋਂ,
ਹਾਂਜੀ।
ਕਿੰਨੇ
ਦੁਬਈ ਤੋਂ ਦੁਬਈ ਤੋਂ ਕੀਤਾ ਗਿਆ।
ਹਾਂਜੀ।
ਕਿੰਨੇ ਪੈਸੇ ਲੱਗੇ ਸੀ ਤੁਹਾਡੇ?
ਇਸ ਬਾਰੇ ਨਹੀਂ ਮੈਨੂੰ ਪਤਾ, ਬਾਹਰੋਂ ਹੀ।
ਬਾਹਰ ਪਤਾ ਕਿਸ ਨੂੰ ਪਤਾ ਹੈ ਬਾਹਰ ਦੇਸ਼ ਚ ਕਿਸ ਨੇ ਲਗਾਏ ਤੁਹਾਡੇ ਪੈਸੇ?
ਉਹ ਆਈ ਨਹੀਂ ਲਾਏ।
ਭੂਆ ਜੀ ਨੇ ਲਾਏ। ਕਿੰਨੇ ਕੁ ਪੈਸੇ ਲਗਭਗ ਅੰਦਾਜ਼ਾ?
ਕੋਈ ਅੰਦਾਜ਼ਾ।
ਕਿਸ
ਜਦੋਂ ਏਜੰਟ
ਮੈਨੂੰ ਇਸ ਬਾਰੇ ਨਹੀਂ ਪਤਾ।
ਤਰ੍ਹਾਂ ਪਕੜੇ ਗਏ ਤੁਸੀਂ ਫਿਰ ਉੱਥੇ ਜਾ ਕੇ? ਕਿਸ ਤਰ੍ਹਾਂ ਪਕੜੇ ਗਏ ਬਾਰਡਰ ਕ੍ਰਾਸ ਕਰਦੇ ਹੋਏ?
ਬਾਰਡਰ ਬਾਰਡਰ ਪੁਲਿਸ ਆਈ ਸੀ ਉੱਧਰ, ਬਸ ਕੈਂਪ 'ਚ ਲੈ ਗਏ ਸੀ ਉਹ।
ਜਦੋਂ ਇੱਥੋਂ ਗਏ ਸੀ ਤਾਂ ਏਜੰਟ ਨੇ ਕਿਹਾ ਨਹੀਂ ਸੀਗਾ ਡਾਇਰੈਕਟ ਫਲਾਈਟ ਕਰਾਵਾਂਗੇ ਜਾਂ ਡੋਂਕੀ ਥਰੂ ਹੀ ਗਿਆ ਸੀ ਉਹਨਾਂ ਨੇ?
ਡੋਂਕੀ।
ਕਿਤੇ ਗਿਆ ਸੀ। ਜਦੋਂ ਉੱਥੇ ਫੜੇ ਗਏ ਸੀ ਤਾਂ ਫਿਰ ਉਸ ਤੋਂ ਬਾਅਦ ਕੈਂਪ ਲੈ ਕੇ ਗਏ?
ਕੈਂਪ ਲੈ ਗਏ ਸੀ।
ਮਮਤਾਜ, ਪਰਿਵਾਰ ਵਿੱਚ ਕੌਣ ਕੌਣ ਹੈਗਾ ਤੁਹਾਡੇ ਇੱਥੇ?
ਮੰਮਾ ਨੇ, ਦਾਦੀ ਹੈ।
ਫਾਦਰ?
ਫਾਦਰ ਦੀ ਡੈਥ ਹੋ ਗਈ।
ਕਿੰਨੇ ਪਰਿਵਾਰਕ ਮੈਂਬਰ ਨੇ?
ਤਿੰਨ ਨੇ।
ਤਿੰਨ।
ਇੱਕ ਸਿਸਟਰ ਵੀ ਹੈ, ਉਹਨਾਂ ਦੀ ਮੈਰਿਜ ਹੋ ਗਈ।
ਸੋਰਸ ਆਫ ਇਨਕਮ ਕੀ ਹੈਗਾ ਹੁਣ ਇਸ ਵੇਲੇ ਫੈਮਿਲੀ?
ਕੋਈ ਨਹੀਂ ਸੁਣਦਾ।
ਅੱਗੇ ਕੀ ਕੀ ਪਲਾਨ ਆ ਹੁਣ ਭਵਿੱਖ ਦਾ, ਕਿਉਂਕਿ ਪੈਸਾ ਲੱਗ ਚੁੱਕਾ ਹੈ?
ਦੇਖਦੇ ਹਾਂ।
ਦੱਸ ਦਈਏ ਕਿ ਵੀਹ ਜਨਵਰੀ ਨੂੰ ਅਹੁਦੇ ਦੀ ਸਹੁੰ ਚੁੱਕਣ ਤੋਂ ਤੁਰੰਤ ਬਾਅਦ ਟਰੰਪ ਨੇ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਦਾਖਲੇ ਉੱਤੇ ਪਾਬੰਦੀ ਲਗਾਉਣ ਵਾਲੇ ਇੱਕ ਕਾਰਜਕਾਰੀ ਆਦੇਸ਼ ਉੱਤੇ ਦਸਤਖਤ ਕੀਤੇ ਨੇ। ਟਰੰਪ ਨੇ ਆਪਣੀ ਚੋਣ ਮੁਹਿੰਮ ਦੌਰਾਨ ਦੇਸ਼ ਤੋਂ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਬਾਹਰ ਕੱਢਣ ਦਾ ਵੀ ਵਾਅਦਾ ਕੀਤਾ ਸੀ ਤੇ ਹੁਣ ਉਸਨੇ ਅਮਰੀਕੀ ਇਤਿਹਾਸ ਦੇ ਵਿੱਚ ਸਭ ਤੋਂ ਵੱਡੇ ਦੇਸ਼ ਨਿਕਾਲੇ ਦੀ ਮੰਗ ਕੀਤੀ ਹੈ। ਟਰੰਪ ਦਾ ਮੰਨਣਾ ਹੈ ਕਿ ਦੂਜੇ ਦੇਸ਼ਾਂ ਦੇ ਲੋਕ ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ ਦੇ ਵਿੱਚ ਦਾਖਲ ਹੁੰਦੇ ਨੇ ਅਤੇ ਅਪਰਾਧ ਕਰਦੇ ਨੇ। ਇੱਥੇ ਨੌਕਰੀਆਂ ਦਾ ਇੱਕ ਵੱਡਾ ਹਿੱਸਾ ਪ੍ਰਵਾਸੀਆਂ ਦੁਆਰਾ ਕਬਜ਼ੇ ਦੇ ਵਿੱਚ ਹੈ, ਜਿਸ ਕਾਰਨ ਅਮਰੀਕੀ ਲੋਕਾਂ ਨੂੰ ਨੌਕਰੀਆਂ ਨਹੀਂ ਮਿਲਦੀਆਂ। ਇੱਥੇ ਦੱਸਣਾ ਬਣਦਾ ਹੈ ਕਿ ਟਰੰਪ ਨੇ ਆਪਣੇ ਦੂਜੇ ਕਾਰਜਕਾਲ ਦੇ ਪਹਿਲੇ ਕਾਨੂੰਨ ਲੇਕਨ ਰਾਈਲੀ ਐਕਟ ਉੱਤੇ ਵੀ ਦਸਤਖਤ ਕਰ ਦਿੱਤੇ ਨੇ ਅਤੇ ਹੁਣ ਇਸ ਕਾਨੂੰਨ ਦੇ ਤਹਿਤ ਸੰਘੀ ਅਧਿਕਾਰੀਆਂ ਦੇ ਕੋਲ ਕਿਸੇ ਵੀ ਅਪਰਾਧਿਕ ਗਤੀਵਿਧੀਆਂ ਦੇ ਵਿੱਚ ਸ਼ਾਮਲ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਹਿਰਾਸਤ ਦੇ ਵਿੱਚ ਲੈਣ ਅਤੇ ਦੇਸ਼ ਨਿਕਾਲਾ ਦੇਣ ਦੀ ਵੀ ਸ਼ਕਤੀ ਹੋਵੇਗੀ। Bureau report, channel Punjabi.